आंटी जी। जय हो बेटा, मोनू को thank you बोलो, वो तुम्हें अपनी आईडी से सपोर्ट किया है।
तू ठीक है ना? तुझे कोई चोट नहीं लगी ना? ए डीजे, अब तो जितनी मर्जी बार गिर जाऊंगी ना, पर चोटिल नहीं हूँ।
ओहो, क्या बात है, क्या बात है! ऐसा कौन सा जादू चिराग में
जादू ही नहीं, ये दबंग है, पूरा दबंग। और ना, स्मार्ट तो है, लेकिन कभी कभी ना ओवर स्मार्ट हरकतें कर जाता है।
ਡੈਡੀ, ਮੇਰੀ ਵੀਡੀਓ ਬਣਾ ਕੇ ਪਾ ਦੇ। ਵੀਡੀਓ।
कभी कभी तो है ना, एक मिनट, तेरा चिराग बात भी करता है?
ਤੂੰ ਵੀ ਲਾਈਵ ਹੋ ਰਿਹਾ।
अगस्त्य, अगस्त्य नाम है उसका। हमारे रेस्टोरेंट का नया मैनेजर। नया मैनेजर इतने जल्दी? तूने जांच परख की है या नहीं?
ਹੈਲੋ, ਹੈਲੋ ਜੀ, hello, like done, thank you, thank you.
पता है पीछे क्या हुआ?
ਲਾਈਵ ਦੇ ਵਿੱਚ ਜੀ welcome ਜੀ, welcome ਸਾਰਿਆਂ ਦਾ।
वैसे ही रेस्टोरेंट में जबरदस्ती कुछ गुंडे घुस आए। मैंने तो सुना दी।
ਅਸੀਂ ਭੱਜੇ ਕਿੱਧਰ ਬਈ?
ਹੋਰ ਦੱਸੋ ਜੀ, ਕੀ ਹਾਲ ਚਾਲ ਨੇ? ਵਧੀਆ ਜੀ ਵਧੀਆ, ਠੀਕ ਹੋ? ਵਧੀਆ ਜੀ ਵਧੀਆ, ਓਕੇ ਓਕੇ ਓਕੇ।
ਅਰੇ ਮੈਂ ਭੇਜ ਸਕਦੀ ਹਾਂ।
ਆ ਦੇਖੋ ਜੀ, ਇਹ ਮੇਰੀ ਬੇਟੀ ਹੈ।
ਇਹ ਮੇਰੇ ਡੈਡੀ ਨੇ। ਦੇਖ ਲੈ ਬਈ, ਤੈਨੂੰ ਇੱਕ ਮੈਸੇਜ ਭੇਜਿਆ।
ਸਤਨਾਮ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਇਹ ਮੇਰਾ ਪੁੱਤਰ ਆ ਜੀ, ਇਹ ਮੇਰਾ ਬੇਟਾ। ਲਾਈਕ ਡਨ, ਓਕੇ ਜੀ, ਓਕੇ ਓਕੇ।
ਤੈਨੂੰ ਕਿੰਨੇ ਵਾਰ ਭੇਜੇਂਗੀ? ਭੇਜ ਤਾਂ ਦਿੱਤਾ। ਸਬਸਕ੍ਰਾਈਬਰ ਵਧਾਉਣੇ ਆ।
ਨਾਈਸ ਪਿਕ।
ਸਬਸਕ੍ਰਾਈਬਰ ਵਧਾਉਣੇ ਆ।
ठीक लगा मुझे। मैंने देखा उसे उनके साथ डील करते। थोड़े से हटके
ਇਹ ਸੁਧਰਦੀ ਨਹੀਂ ਕਦੇ।
मुझे अभी उसके वो
welcome ਜੀ, welcome ਸਾਰਿਆਂ ਦਾ ਲਾਈਵ ਦੇ ਵਿੱਚ ਆਉਣ ਲਈ। ਲਾਈਕ ਡਨ ਕਿਉਂ ਨਹੀਂ ਸ਼ੋ ਹੋ ਰਿਹਾ ਯਾਰ?
ਬਲੂ ਦੇ ਡੈਡੀ ਸੋਨੇ ਬਲੂ।
ਦਿੱਤਾ ਹੋਇਆ। ਇਹ ਮੇਰਾ ਪੁੱਤਰ। ਇਹ ਕੀ ਨਾ ਸੁਣੋ, ਨੰਬਰ ਨਾ ਲਿਖ ਵਿੱਚ, ਨੰਬਰ ਨਾ ਲਿਖੀ, ਡਿਲੀਟ ਮਾਰੋ, ਡਿਲੀਟ ਮਾਰੋ।
ਮੰਮੀ ਦੇਖੀ ਅੱਗੇ ਅੱਗੇ ਵਰਦਾ।
ਬਸ ਪਿਆ ਰਹਿਣ ਦੇ ਹੁਣ।
ਨਹੀਂ, ਅਸੀਂ ਵਧਾਉਣੇ ਆ।
ਬਾਅਦ ਨਾ ਤੂੰ ਹੋਰ
ਵਧਾਉਣਾ।
ਉਰੇ ਹੀ ਆ ਜਾ, ਬਸ ਇੱਧਰ ਆ ਜਾ। ਆਪਾਂ ਲਾਈਵ ਕੀ ਸਰਚ?
ਕੋਈ ਨਹੀਂ।
ਤੱਕ ਖਤਮ ਹੋ ਗਿਆ ਉਹ ਜਾ ਮੈਂ। Welcome ਜੀ, welcome ਸਾਰਿਆਂ ਦਾ ਲਾਈਵ ਦੇ ਵਿੱਚ ਆਉਣ ਲਈ। ਦੂਜਾ ਬੰਦਾ ਕੌਣ ਆ? ਸ਼ੋਅ ਨਹੀਂ ਹੋ ਰਿਹਾ ਯਾਰ। ਬੰਦੇ ਦੋ ਦਿਖਾਈ ਜਾਂਦੇ ਲਾਈਵ ਦੇ ਵਿੱਚ ਨਾ।
ਹਾਂ, ਮੈਂ ਵੀ ਦੇਖੀ ਨਹੀਂ ਸੀ।
ਆਪਾਂ ਦੋਨੇ ਭੇਜੀਏ।
ਦੂਜਾ ਬੰਦਾ ਕੌਣ ਆ ਯਾਰ?
ਹਾਂ, ਕੌਣ ਆ ਦੂਜਾ ਬੰਦਾ? ਡੈਡੀ, ਅਭੀ ਪਾ ਦਿੰਦੇ ਹੈਗੇ।
Welcome ਜੀ, welcome. Live ਦੇ ਵਿੱਚ ਜੁੜੋ ਬਾਈ, ਵੱਧ ਤੋਂ ਵੱਧ ਬੰਦੇ ਜੁੜਿਆ ਕਰੋ ਯਾਰ। ਆਉਂਦੇ ਕਿਉਂ ਨਹੀਂ ਲਾਈਵ ਦੇ ਵਿੱਚ? ਹੁਣ ਇੱਕ ਆ ਗਿਆ। ਓ ਯਾਰ, ਇੱਧਰ ਬਹਿ ਜਾ ਨਾ ਟਿਕ ਕੇ, ਐਂ ਬਹਿ ਜਾ।
ਬਈ ਅੱਗੇ ਵੀ ਕੁਛ ਪਿਆ ਤੋ। ਬਾਏ ਬਾਏ ਕਰਤੀ। ਨਾੜੀ ਆਪਾਂ।
ਦੇਖੋ ਜੀ, ਇਹ ਕਿੰਨੇ ਢੰਗ ਕਰਦੀ ਮੇਰੀ ਕੁੜੀ, ਬਹੁਤ ਜ਼ਿਆਦਾ ਢੰਗ ਕਰਦੀ, ਦੇਖੋ।
ਅੱਛਾ, ਤੂੰ
ਉਹ ਮਾਰਿਆ ਮੇਰੀ ਅੱਖ ਤੇ। No, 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 no cheating, no cheating, no cheating, no cheating, no
ਨਹੀਂ, ਮੈਂ ਚੀਟਿੰਗ ਨਹੀਂ ਕਰ ਰਿਹਾ, ਮੈਂ ਕਿਸ ਕਰ ਰਿਹਾ ਤੁਹਾਨੂੰ।
No, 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 no cheating, no, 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 no.
ਨਹੀਂ, ਇਹ ਚੀਟਿੰਗ।
ਅੱਛਾ, ਉੱਤੇ ਉੱਤੇ ਚਲੀ ਜਾਂਦਾ ਮੇਰੇ।
I like you ਜੀ। I like you ਜੀ।
ਇੰਨੀ ਮਸਤੀ ਕਰਦੇ ਮੇਰੇ ਨਾਲ ਸ਼ਾਮ ਨੂੰ, ਇੰਨੀ ਮਸਤੀ ਕਰਦੇ ਨੇ ਦੋਨੇ ਜਣੇ।
ਭਾਈ, ਇਹ ਤਾਂ ਪਹਿਲਾਂ ਮੈਂ ਬੈਠਾ ਸੀ।
ਓਏ, मैं कान पे जड़ दूंगा एक थप्पड़ा। ਟਿਕਦਾ ਨਹੀਂ, ਟਿਕਦਾ ਨਹੀਂ।
मेरे डैडी के थप्पड़ ना बोला था। ਕਾਬੜੀ ਨੂੰ ਕੀ ਭੇਜੀ ਸੀ? ਕਾਬੜੀ ਜੀ ਨੂੰ, ਕਾਬੜੀ ਨੂੰ, ਕਾਬੜੀ ਨੂੰ।
ਸੋ ਹਰੇ ਟਿਕ ਜਾਣਾ।
ਬਹੁਤ ਮਸਤੀ।
ਚੱਲ। ਮੁੰਡਾ ਪਾ ਕੇ ਧਰਤਾ। ਬਸ ਕੋਈ ਨਹੀਂ ਜੁੜਦਾ ਆਪਣੀ ਲਾਈਵ ਚ।